ਉਦੇ ਵਾਸਤੇ ਕੋਈ ਜੋਗ ਅੜ ਆਓ ਸਾਰੀ ਸੰਗਤ ਪੰਤੇ ਦੀ ਸਾਂਝ ਕਰੋ ਪਿਆਰ ਚੱਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੁਲਤਾਨਪੁਰ ਲੋਧੀ ਤੋਂ ਬੇਬੇ ਨਾਨਕੀ ਜੀ ਤੇ ਭਈਆ ਜੈ ਰਾਮ ਜੀ ਰਾਏ ਪੋਜੀ ਤਲਵੰਡੀ ਪਹੁੰਚਦੇ ਨੇ ਸ੍ਰੀ ਕਲਿਆਣ ਦਾ ਸਮਿੱਤਾ ਜੀ ਇੱਕ ਮੰਝੇ ਤੇ ਬੈਠੇ ਨੇ ਇੱਕ ਮੰਝੇ ਤੇ ਮਾਤਾ ਤ੍ਰਿਪਤਾ ਜੀ ਬੈਠੇ ਨੇ ਤੇ ਕੋਲ ਜਾ ਕੇ ਬੇਬੇ ਨਾਨਕੀ ਜੀ ਬੈਠ ਜਾਂਦੇ ਨੇ ਕੋਲੀ ਭਈਆ ਜੈ ਰਾਮ ਜੀ ਬੈਠ ਜਾਂਦੇ ਨੇ ਤੇ ਮਾਤਾ ਤ੍ਰਿਪਤਾ ਜੀ ਆਖਣ ਲੱਗੇ ਨਾਨਕੀ ਚੰਗਾ ਹੋਇਆ ਤੂੰ ਆ ਗਈ ਆਂ ਮੈਂ ਤੇਰੇ ਨਾਲ ਇੱਕ ਬੜੀ ਜ਼ਰੂਰੀ ਗੱਲ ਕਰਨੀ ਸੀ ਦੱਸੋ ਮਾਤਾ ਜੀ ਨਾਨਕੀ ਆਪਣੇ ਵੀਰ ਵਾਸਤੇ ਕੋਈ ਲੜਕੀ ਵੇਖ ਸਾਨੂੰ ਵੀ ਚਾਹ ਹੈ ਆਪਣੇ ਪੁੱਤਰ ਦਾ ਵਿਆਹ ਕਰੀਏ ਤੇ ਬੇਬੇ ਨਾਨਕੀ ਜੀ ਥੋੜਾ ਮੁਸਕਰਾ ਪਏ ਕਹਿੰਦੇ ਮਾਤਾ ਜੀ ਮੇਰੇ ਮਨ ਚ ਵੀ ਕਿਨੇ ਦਿਨ ਹੋਏ ਇਹ ਖਿਆਲ ਆਉਂਦਾ ਪਿਆ ਸੀ ਕਿ ਮਾਤਾ ਜੀ ਨਾਲ ਗੱਲ ਕਰੀਏ ਤੇ ਵੀਰ ਦਾ ਵਿਆਹ ਕਰੀਏ ਮੈਨੂੰ ਵੀਰ ਦੇ ਵਿਹਾਰ ਦਾ ਬਰਾਚਾ ਆ ਹੈ ਤੁਹਾਨੂੰ ਪਤਾ ਭੈਣਾ ਨੂੰ ਬਰਾਚਾ ਹੁੰਦਾ ਹੈ ਇਧਰੋਂ ਫਿਰ ਬੇਬੇ ਨਾਨਕੀ ਜੀ ਤੇ ਭਈਆ ਜੈ ਰਾਮ ਜੀ ਵਾਪਸ ਸੁਲਤਾਨਪੁਰ ਲੋਧੀ ਆਉਂਦੇ ਨੇ ਬਟਾਲੇ ਦੇ ਕੋਲ ਪੱਖੋ ਕੇ ਰੰਧਾਵੇ ਵਿਖੇ ਮੂਲ ਚੰਦ ਜੀ ਉਥੋਂ ਦੇ ਪਟਵਾਰੀ ਨੇ ਤੇਰੇ ਐਸ਼ ਹੈ ਬਟਾਲੇ ਇਹਨਾਂ ਦੀ ਇਹ ਇਦਰੋਂ ਭਾਈਆ ਜੈਰਾਮ ਜੀ ਨੂੰ ਮਿਲਦੇ ਨੇ ਪਹਿਲਾਂ ਵੀ ਕਈ ਵਾਰ ਮੁਲਾਕਾਤ ਹੋ ਚੁੱਕੀ ਹੈ ਜਦੋਂ ਇੱਕ ਦਿਨ ਮਲਾਪ ਹੋਇਆ ਤਾਂ ਭਾਈਆ ਜੈਰਾਮ ਜੀ ਆਖਣ ਲੱਗੇ ਵੀ ਮੂਲचंद ਜੀ ਮੇਰਾ ਰਿਸ਼ਤੇਦਾਰ ਹੈ ਪਟਵਾਰੀ ਦਾ ਮੁੰਡਾ ਹੈ ਤੇ ਮੂਲचंद ਜੀ ਆਖਣ ਲੱਗੇ ਲੜਕੀ ਕਿਹੋ ਜੀ ਜੈਦੀ ਹੈ ਕਿੰਦੇ ਲੜਕੀ ਸਿਆਣੀ ਹੋਵੇ ਲੜਕੀ ਸਬਰ ਵਾਲੀ ਹੋਵੇ ਸੰਤੋਖ ਵਾਲੀ ਹੋਵੇ ਤੇ ਅਗੋਂ ਬਾਬਾ ਮੂਲ ਚੰਦ ਜੀ ਦੋਵੇਂ ਹੱਥ ਜੋੜ ਲੈ ਅੱਖ ਲਗੇ ਪੇ ਜੈ ਰਾਮ ਜੀ ਫਿਰ ਦੂਰ ਕੀ ਜਾਣਾ ਹੈ ਮੇਰੀ ਆਪਣੀ ਲੜਕੀ ਹੈ ਉਹਦਾ ਨਾਮ ਹੈ ਸੁਲਖਣੀ ਉਹ ਵੀ ਵਿਆਹ ਯੋਗ ਹੈ ਸਤ ਸੰਗਿਓ ਫਿਰ ਭਈਆ ਜੈ ਰਾਮ ਜੀ ਵਿਚੋਲੇ ਬਣੇ ਮੈਂ ਸੰਕੇਬ ਦੇ ਵਿੱਚ रिश्ਤਾ ਹੋ ਗਿਆ ਜੀ 1485 ਦੇ ਵਿੱਚ ਪਰਮਾਈ ਹੋਈ ਡੇਢ ਦੋ ਸਾਲ ਦਾ ਸਮਾਂ ਪਾਲਿਆ 1487 ਦੇ ਵਿੱਚ ਫਿਰ ਸਾਬੋ ਕੀ ਤਲਵੰਡੀ ਤੋਂ ਪੱਗਾਂ ਵਾਲਿਓ ਇਧਰੋਂ ਫਿਰ ਗੁਰਮਕੋ ਜਦੋਂ ਸਾਰੇ ਰਿਸ਼ਤੇਦਾਰ ਇਕੱਠੇ ਹੋਏ ਸੁਲਤਾਨਪੁਰ ਲੋਧੀ ਪਹੁੰਚੇ ਰਾਏਪੋਤ ਤਲਵੰਡੀ ਤੋਂ ਵੀ ਹੋਰ ਸੁਲਤਾਨਪੁਰ ਲੋਧੀ ਸਾਰੇ ਹਿੱਸੇਦਾਰ ਇਕੱਠੇ ਇਹ ਤੋਂ ਫੇ ਬਰਾਤ ਤੁਰਦੀ ਹੈ ਅੱਜ ਵੀ ਉਹ ਮਰਿਆਦਾ ਹੈ ਗੁਰਮੁਖੋ ਤੁਹਾਨੂੰ ਕਈਆਂ ਨੂੰ ਪਤਾ ਹੋਵੇ ਕਿ ਬਰਾਤ ਅੱਜ ਵੀ ਸੁਲਤਾਨਪੁਰ ਲੋਧੀ ਤੋਂ ਬਟਾਲੇ ਜਾਂਦੀ ਹੈ ਜਦੋਂ ਬਾਬੇ ਦਾ ਵਿਆਹ ਹੁੰਦਾ ਹੈ ਸੁਲਤਾਨਪੁਰ ਲੋਧੀ ਤੋਂ ਬਰਾਤ ਤੁਰਦੀ ਹੈ ਇਹ ਬਰਾਤ ਦੇ ਵਿੱਚ ਸੰਤ ਮਹਾਪੁਰਖ ਫਕੀਰ ਲੋਕ ਬੰਦਗੀ ਵਾਲੇ ਲੋਕ ਨੇ ਉੱਥੇ ਸਤਿਗੁਰ ਦੇ ਰਿਸ਼ਤੇਦਾਰ ਵੀ ਨੇ ਨਾਨਕਾ ਪਰਿਵਾਰ ਹੈ ਬਾਬਾ ਰਾਮਚੰਦ ਜੀ ਨਾਨਾ ਜੀ ਵੀ ਉਹਨਾਂ ਨੂੰ ਬੜਾ ਚਾਹ ਹੈ ਨਾਨੀ ਮਾਤਾ ਭرائی ਜੀ ਉਹਨਾਂ ਨੂੰ ਬੜਾ ਚਾਹ ਹੈ ਮਾਮਾ ਕ੍ਰਿਸ਼ਨਾ ਜੀ ਗੁਰਨਾਨਕ ਬਾਛ ਦੇ ਮਾਮਾ ਜੀ ਉਹਨਾਂ ਨੂੰ ਬੜਾ ਚਾਹ ਹੈ ਮਾਸੀ ਮਾਸੀ ਲੱਖੋ ਜੀ ਉਹਨਾਂ ਨੂੰ ਬੜਾ ਚਾਹ ਹੈ ਮਾਸੀ ਦਾ ਪੁੱਤਰ ਬਾਬਾ ਰਾਮ ਥੰਮਣ ਉਹ ਵੀ ਬਰਾਦੇ ਨਾਲ ਹੈ ਇਧਰੋਂ ਭਾਈਆ ਜੈਰਾਮ ਜੀ ਭਾਈਆ ਜੈਰਾਮ ਦੇ ਪਿਤਾ ਜੀ ਬਾਬਾ ਪਰਮਾਨੰਦ ਜੀ ਉਹ ਵੀ ਨਾਲ ਨੇ ਬੇਬੇ ਨਾਨਕੀ ਜੀ ਉਹਨਾਂ ਨੂੰ ਚਾਹ ਉਹ ਵੀ ਨਾਲ ਨੇ ਹੋਰ ਤਲਵੰਡੀ ਤੋਂ ਜੋ ਪਿਆਰ ਵਾਲੀਆਂ ਰੂਹਾਂ ਨੇ ਉਹ ਸਭ ਬਰਾਤ ਦੇ ਨਾਲ ਨੇ ਬਰਾਤ ਜਦੋਂ ਬਟਾਲੇ ਪਹੁੰਚੀ ਬਾਹਰ ਬਾਗ ਦੇ ਵਿੱਚ ਬਾਬਾ ਮੂਲ ਚੰਦ ਜੀ ਨੂੰ ਪਤਾ ਲੱਗਾ ਇਦਾਂ ਬਟਾਲੇ ਬਰਾਤ ਪਹੁੰਚ ਗਈ ਹੈ ਕੁਝ ਪਤਵੰਤੇ ਭੇਜੇ ਬੜੇ ਸਤਕਾਲ ਨਾਲ ਬਰਾਤ ਨੂੰ ਬਟਾਲੇ ਸ਼ਹਿਰ ਦੇ ਵਿੱਚ ਲੈ ਕੇ ਗਏ ਜੋ ਜਲ ਪਣੀਏ ਸਿਵਾ ਕੀਤੀ ਬਰਾਤਿਆਂ ਦੀ ਆਪਣੇ ਪਿਆਰ ਦੇ ਨਾਲ ਹੁਣ ਜਦੋਂ ਲਾਵਾਂ ਹੋਣ ਲੱਗੀਆਂ ਨਾ ਅੱਜ ਕੱਲ ਪਕੜਿਓ ਗੁਰਗ੍ਰੰਥ ਸਾਹਿਬ ਦਾ ਪ੍ਰਕਾਸ਼ ਦੇ ਹਦ ਤੁਸੀਂ ਮਨਾ ਰਹੇ ਹੋ ਜਿਸ ਵੇਲੇ ਲਾਵਾਂ ਹੋਣ ਲੱਗੀਆਂ ਬ੍ਰਾਹਮਣ ਲੋਕ ਹੋਰ ਪੰਡਿਤ ਲੋਕ ਆ ਗਏ ਉਹਨਾਂ ਨੇ ਅੱਗ ਦਾ ਪ੍ਰਬੰਧ ਕੀਤਾ ਆਪਣੀਆਂ ਸਮਰਤੀਆਂ ਲੈ ਕੇ ਆ ਗਏ ਗੁਰਨਾਨਕ ਬਾਛ ਜੀ ਕਿਤੇ ਬੈਠੋ ਇੱਥੇ ਅੱਗ ਦੇ ਦਿਵਾਲੇ ਤੁਸੀਂ ਸੱਤ ਲਾਵਾਂ ਲੈਣੀਆਂ ਨੇ ਫਿਰ ਤੁਹਾਡਾ ਵਿਆਹ ਹੋਵੇਗਾ ਪਾਉ ਤੁਹਾਡੇ ਆਨੰਦ ਕਾਰਜ ਹੋਣਗੇ ਗੁਰਨਾਨਕ ਬਾਦਸ਼ਾਹ ਕਹਿੰਦੇ ਅਸੀਂ ਅੱਗ ਦੇ ਦਿਵਾਲੇ ਲਾਵਾਂ ਨਹੀਂ ਲੈਣੀਆਂ ਇੱਥੇ ਫਿਰ ਕਈ ਇਤਰਾਜ਼ ਕਰਨਾ ਸ਼ੁਰੂ ਕਰਤਾ ਕਹਿੰਦੇ ਸੱਜੀਆਂ ਤੇ ਇਹ ਰਸਮ ਚੱਲਦੀ ਆਈ ਹੈ ਵਿਆਹ ਹੁੰਦਾ ਹੀ ਅਗਨੀ ਦੇ ਚਾਰ ਚੁਫੇਰੇ ਲਾਵਾਂ ਲੈ ਕੇ ਤੇ ਗੁਰਨਾਨਕ ਬਾਦਸ਼ਾਹ ਜੀ ਕਹਿੰਦੇ ਹੁੰਦਾ ਹੋਏਗਾ ਪਰ ਅਸੀਂ ਸ਼ਬਦ ਦਿਵਾਲੇ ਲਾਵਾ ਲਾਵਾਂਗੇ ਹੁਣ ਕਈਆਂ ਇਤਰਾਜ ਵੀ ਕੀਤਾ ਕੁਝ ਸਿਆਣੇ ਗੁਰੂ ਕਹਿੰਦੇ ਜਿਵੇਂ ਮੁੰਡਾ ਕਹਿੰਦਾ ਉਦਾਂ ਕਰ ਲਈਏ ਫਿਰ ਗੁਰਮਖੋ ਗੁਰਨਾਣਕ ਬਾਸ਼ਾ ਨੇ ਚੰਦਨ ਦੀ ਚੌਂਕੀ ਮੰਗਾਈ ਸੁੰਦਰ ਕੱਪੜਾ ਮੰਗਾਇਆ ਹੋੜ ਕਾਗਜ਼ ਕਲਮ ਮੰਗਾਈ ਆਪਣੇ ਮਹਾਰਤ ਹੱਥਾਂ ਦੇ ਨਾਲ ਸਤਬ ਨੇ ਮੂਲ ਮੰਤਰ ਦਾ ਜਾਪ ਲਿਖਿਆ ਉਹ ਚੰਦਨ ਦੀ ਚੌਂਕੀ ਤੇ ਸੁੰਦਰ ਵਸ਼ਾਈ ਕਰਕੇ ਮੂਲ ਮੰਤਰ ਯਾਪ ਤੇ ਰੱਖਿਆ ਤੇ ਉਹਦੇ ਦਿਵਾਲੇ ਚਾਰ ਲਾਵਾਂ ਲਈਆਂ ਇਸ ਤਰ੍ਹਾਂ ਗੁਰਨਾਨਕ ਬਾਛਾ ਦੇ ਆਨੰਦ ਕਾਰਜ ਹੋਇਆ ਪਾ ਵਿਆਹ ਹੋਇਆ ਸਤ ਸੰਗਿਓ ਜਿਹੜੇ ਚਾਰ ਲਾਵਾਂ ਦਾ ਬਾਠ ਆ ਨਾ ਉਹ ਗੁਰੂ ਰਾਮਦਾਸ ਜਿਹੜਾ ਸੁਹੀ ਰਾਗ ਦੇ ਵਿੱਚ ਉਚਾਰਨ ਕੀਤਾ ਹੈ ਉਹ ਬਾਅਦ ਵਿੱਚ ਉਚਾਰਨ ਕੀਤਾ ਹੈ ਸੁਹੀ ਮਹੱਲਾ ਚੌਥਾ ਹਰ ਪਹਿਲਰੀ ਲਾ ਪਰਵਿਰਤੀ ਕਰਮ ਦਰਾਇਆ ਬਦਲਾਮ ਜੀ ਉਹ ਬਾਅਦ ਚ ਗੁਰੂ ਰਾਮਦਾਨ ਨੇ ਉਚਾਰਨ ਕੀਤਾ ਹੈ ਵੇਖੋ ਗੁਰਨਾਨਕ ਬਾਛਾ ਜੀ ਨੇ ਉਸ ਵੇਲੇ ਸ਼ਬਦ ਨੂੰ ਪ੍ਰਧਾਨਤਾ ਦਿੱਤੀ ਹੁਣ ਬ੍ਰਾਹਮਣ ਲੋਕ ਥੋੜਾ ਨਾਰਾਜ਼ ਹੋ ਗਏ ਥੋੜਾ ਉਦਾਸ ਹੋ ਕੇ ਕਹਿੰਦੇ ਇਹ ਤਾਂ ਸਾਡੀ ਬੇਇੱਜ਼ਤੀ ਕੀਤੀ ਐ ਅਸੀਂ ਬੇਇੱਜ਼ਤੀ ਦਾ ਬਦਲਾ ਲੈਣਾ ਉਹਨਾਂ ਕੀ ਕੀਤਾ ਥੋੜਾ ਹਟਵਾ ਜਿੱਥੇ ਆਨੰਦ ਕਾਰਜ ਹੋਏ ਉੱਥੇ ਗੁਰਦੁਆਰਾ ਡੇਰਾ ਸਾਹਿਬ ਆਜਾ ਥੋੜਾ ਹਟਵਾ ਜਿੱਥੇ ਗੁਰਦੁਆਰਾ ਜਕੰਧ ਸਾਹਿਬ ਹੈ ਉੱਥੇ ਕੱਚੀ ਮਿੱਟੀ ਦੀ ਗੰਧ ਸੀ ਗੁਰਮਖੋ ਉਹਦੇ ਕੋਲੇ ਗੁਰਨਾਨਕ ਬਾਛਾ ਨੂੰ ਬਿਠਾ ਦਿੱਤਾ ਉਹਦੇ ਆਪ ਅੱਗੇ ਬਿਠਾ ਦਿੱਤਾ ਮੰਲੂ ਇੱਕ ਕੰਧ ਹੈ ਇੱਧਰ ਗੁਰੂ ਨਾਨਕ ਬਾਸ਼ਾ ਨੇ ਬਿਠਾ ਦਿੱਤਾ ਤੇ ਹੁਣ ਉਹ ਬ੍ਰਾਹਮਣ ਪੰਡਿਤ ਲੋਕ ਤੱਕਾ ਲਾਉਂਦੇ ਨੇ ਇੱਥੇ ਇੱਕ ਮਾਤਾ ਹੋਈ ਆ ਬਹੁਤ ਬਜ਼ੁਰਗ ਮਾਤਾ ਸੀ ਉਹਦਾ ਨਾਮ ਆਇਆ ਮਾਈ ਦੁਰਗੀ ਉਹ ਮਾਤਾ ਦੁਰਗੀ ਤੇ ਗੁਰੂ ਨਾਨਕ ਬਾਸ਼ਾ ਦੇ ਕੋਲ ਆਉਂਦੀ ਹੈ ਆਖ ਲਗੀ ਗੁਰੂ ਨਾਨਕ ਬਾਸ਼ਾ ਜੀ ਇਹ ਬ੍ਰਾਹਮਣ ਲੋਕ ਈਰਖਾ ਵਿੱਚ ਸੜਦੇ ਪਏ ਨੇ ਇਹ ਕਹਿੰਦੇ ਸਾਡੀ ਬੇਇੱਜ਼ਤੀ ਹੋਈ ਅਸੀਂ ਬਦਲਾ ਲੈਣਾ ਹੈ ਇਕ ਕੰਧ ਨੂੰ ਧੱਕਾ ਮਾਰ ਰਹੇ ਨੇ ਤੁਸੀਂ ਕੰਧ ਦੇ ਅਧੋਟ ਜਾਓ ਜੇ ਕੰਧ ਡਿੱਗ ਪਈ ਨਾ ਤੁਹਾਡੇ ਕੱਪੜੇ ਵੀ ਗੰਦੇ ਹੋ ਜਾਣਗੇ ਹੋ ਸਕਦਾ ਤੁਹਾਡਾ ਨੁਕਸਾਨ ਵੀ ਕੋਈ ਹੋ ਜਾਵੇ ਇਹ ਈਰਖਾ 'ਚ ਸੜਦੇ ਪਏ ਨੇ ਉੱਠ ਜਾਓ ਇੱਥੋਂ ਤੇ ਗੁਰੂ ਨਾਨਕ ਪਾਸ਼ਾ ਪਤਾ ਕੀ ਕਹਿੰਦੇ ਕਿ ਮਾਈ ਕੀ ਕਹਿੰਨੀ ਹੈ ਕਹਿੰਦੀ ਕੰਧ ਉੱਲੋ ਉੱਠ ਜਾਓ ਤੁਸੀਂ ਇਹ ਬ੍ਰਾਹਮਣ ਲੋਕਾਂ ਨੂੰ ਧੱਕਾ ਮਾਰਦੇ ਪਏ ਨੇ ਇਕ ਸਮਝਦੇ ਸਾਡੀ ਬੇਇਤੀ ਹੋਈ ਆ ਗੁਰਨਾਨਕ ਬਾਦਸ਼ਾਹ ਨੇ ਸ਼ਬਦ ਵਾਲੇ ਚਾਰ ਲਾਵਾਂ ਲਈਆਂ ਨੇ ਤੇ ਇਹ ਆਪਣੀ ਬੇਇਤੀ ਸਮਝਦੇ ਪੈਣ ਉਹਦਾ ਬਦਲਾ ਲੈਣਾ ਚਾਹੁੰਦੇ ਨੇ ਇੱਕ ਕੰਦ ਨੂੰ ੱੱੱਕਾ ਦੇ ਰਹੇ ਨੇ ਕੰਦ ਡਿਗ ਪਵੇ ਤੇ ਤੁਹਾਡੇ ਕੱਪੜੇ ਖਰਾਬ ਹੋ ਜਾਣ ਕੱਪੜੇ ਤੇ ਖਰਾਬ ਹੋ ਜਾਣਾ ਤੁਹਾਡਾ ਨੁਕਸਾਨ ਵੀ ਹੋ ਸਕਦਾ ਸਤਗੁਰੂ ਜੀ ਇੱਥੋਂ ਉੱਠ ਜਾਓ ਤੇ ਗੁਰਨਾਨਕ ਬਾਦਸ਼ਾਹ ਜੀ ਕਹਿੰਦੇ ਉਹ ਮਾਈ ਜਦ ਤੱਕ ਸੂਰਜ ਰਹੇਗਾ ਜਦ ਤੱਕ ਚੰਦਲਮਾ ਰਹੇਗਾ ਜਦ ਤੱਕ ਤਾਰੇ ਰਹਿਣਗੇ ਇਹ ਜੁਗਾ ਜੁਗਾ ਤੱਕ ਕੰਧri ਉਸੇ ਤਰ੍ਹਾਂ ਰਹੇਗੀ ਇਹ ਕੰਧ ਜੁਗਾ ਜੁਗਾ ਤੱਕ ਰਹੇਗੀ ਭਾਗਾਂ ਵਾਲਿਓ ਅਜੇ ਦਰਸ਼ਨ ਕਰਨ ਜਾਂਦੇ ਹੋ ਕੰਧ ਸਾਹਿਬ ਜਿਨ ਨਹੀਂ ਕੀਤੇ ਕਰਿਓ ਜਾ ਕੇ ਸਤ ਸੰਗਿਓ ਆਦਵੀ ਉਹ ਕੰਦ ਸ਼ੀਸ਼ੇ ਜੇ ਮਰੀ ਹੋਈ ਐ ਕਦੀ ਹੱਥ ਜੋੜ ਕੇ ਗੁਰੂ ਗ੍ਰੰਥ ਸਾਹਿਬ ਨੂੰ ਮੱਥਾ ਟੇਕ ਕੇ ਨਾ ਕੰਦ ਦੇ ਅੱਗੇ ਖਲੋਜਿਓ ਤੇ ਸੁਰਤੀ ਨਾ ਆਖੋ ਇਹ ਕੰਦ ਤੇਰੇ ਸਮੇਂ ਦੀਆਂ ਕਿੰਨੀਆਂ ਪੱਕੀਆਂ ਕੰਧਾਂ ਹੋਣਗੀਆਂ ਤੇਰੇ ਸਮੇਂ ਦੇ ਕਿੰਨੇ ਵੱਡੇ ਵੱਡੇ ਮਹਿਲ ਹੋਣਗੇ ਪਰ ਅੱਜ ਉਹਨਾਂ ਦਾ ਨਾਮੋ ਨਿਸ਼ਾਨ ਨਹੀਂ ਤੂੰ ਕੱਚੀ ਮਿੱਟੀ ਦੀ ਕੰਧ ਵਾਂ ਤੂੰ ਅੱਜ ਵੀ ਸੇਠਾ ਲੋਕ ਤੇਰਾ ਸਤਿਕਾਰ ਕਰਦੇ ਨੇ ਲੋਕ ਤੈਨੂੰ ਨਮਸਕਾਰ ਵੀ ਕਰਦੇ ਨੇ ਜਿਹੜਾ ਇੰਨਾ ਸਤਿਕਾਰ ਦੁਨੀਆ 'ਚ ਕਿਵੇਂ ਹੋ ਰਿਹਾ ਹੈ ਤੇ ਸੁਰਤੀ ਜੋ ਕੰਧ ਤੁਹਾਨੂੰ ਜਵਾਬ ਦੇਗੀ ਆਖੀ ਕਿ ਭਲਿਆ ਬੇਸ਼ੱਕ ਮੈਂ ਕੱਚੀ ਮਿੱਟੀ ਦੀ ਕੰਧ ਵਾਂ ਬੇਸ਼ੱਕ ਮੈਂ ਕੱਚੀ ਮਿੱਟੀ ਦੇ ਕੰਦਵਾ ਮੇਰੇ ਸਮੇਂ ਦੀ ਹੁਣ ਤੇ ਹੀ ਪੱਕੀਏ ਪੱਕੇ ਕੰਦਾਂ ਉਹਨਾਂ ਦਾ ਅਜੇ ਨਾਮੋ ਨਿਸ਼ਾਨ ਨਹੀਂ ਆ ਮੇਰਾ ਸਤਕਾਰ ਤਦ ਹੈ ਇੱਕ ਗੁਰੂ ਨਾਨਕ ਦੀ ਪਿਆਰ ਭਰੀ ਨਦਰ ਮੇਰੇ ਤੇ ਹੋ ਗਈ ਓ ਗੁਰੂ ਨਾਨਕ ਦੀ ਪਿਆਰ ਭਰੀ ਨਦਰ ਨਦਰ ਨੇ ਮੈਨੂੰ ਸਤਕਾਰ ਜੋਗ ਤੇ ਪੂਜਨ ਜੋਗ ਬਣਾ ਦਿੱਤਾ ਸਤਸੰਗੀਓ ਵੇਖੋ ਗੁਰੂ ਨਾਨਕ ਪਾਸ਼ ਸ਼ਬਦ ਨਾਲ ਜੋੜਤਾ